ਬਾਜ ਦਾ ਬਹਾਨਾ ਬਣਾ ਕੇ ਹਿੰਦੁਸਤਾਨ ਦੇ ਬਾਦਸ਼ਾਹ ਸ਼ਾਹਜਹਾਨ ਦੇ ਹੁਕਮ ਨਾਲ ਕੁਲੀਜ ਖਾਂ ਵੱਲੋਂ ਮੁਖਲਸ ਖਾਂ ਨਾਂ ਦੇ ਜਰਨੈਲ ਨੂੰ ਅੰਮ੍ਰਿਤਸਰ ਦੀ ਧਰਤੀ ਉੱਤੇ ਸੱਤ ਹਜ਼ਾਰ ਫੌਜ ਦੇ ਕੇ ਭੇਜਿਆ ਗਿਆ। ਮੈਦਾਨੇ ਜੰਗ ਭਖਿਆ ਹੋਇਆ। ਪੰਜੀ ਜੇਠ ਸੋਲਾਂ ਸੌ ਉਨੱਤੀ ਈਸਵੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੈਦਾਨੇ ਜੰਗ ਵਿੱਚ ਨੇ। ਇੱਕ ਪਾਸੇ ਮੁਖਲਸ ਖਾਂ, ਇੱਕ ਪਾਸੇ ਸੋਹਣਿਆਂ ਦੇ ਸੁਲਤਾਨ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਏ ਨੇ। ਵੰਗਾਰਿਆ ਮੇਰੇ ਮਾਲਕ ਨੇ, ਆਖਿਆ ਮੁਖਲਸ ਖਾਂ ਸਾਡੇ ਤੇ ਵਾਰ ਕਰ ਲੈ। ਇਤਿਹਾਸ ਕਹਿੰਦਾ ਕਿ ਤਿੰਨ ਵਾਰ ਮੁਖਲਸ ਖਾਨ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉੱਤੇ ਕੀਤੇ ਨੇ। ਸੱਚੇ ਪਾਤਸ਼ਾਹ ਨੇ ਤਿੰਨਾਂ ਵਾਰਾਂ ਨੂੰ ਡੱਕਿਆ, ਕਹਿਣ ਲੱਗੇ ਤੇਰੇ ਉਸਤਾਦ ਨੇ ਤੈਨੂੰ ਵਾਰ ਕਰਨ ਦਾ ਚੱਜ ਨਹੀਂ ਸਿਖਾਇਆ। ਤੱਕੋ ਜਰਾ, ਸੋਹਣਿਆਂ ਦੇ ਸੁਲਤਾਨ ਬੰਦੀ ਛੋੜ ਦਾਤਾ ਮਹਾਬਲੀ ਗੁਰਦੇਵ ਚੜ੍ਹ ਕੇ ਆਏ ਹੋਏ ਜਰਨੈਲ ਮੁਖਲਸ ਖਾਨ ਦੇ ਤਿੰਨ ਵਾਰ ਰੋਕਣ ਤੋਂ ਬਾਅਦ ਵੰਗਾਰ ਕੇ ਕਹਿਣ ਲੱਗੇ ਮਿੱਤਰਾ ਵਾਰ ਇੰਜ ਨਹੀਂ, ਵਾਰ ਹੇ ਇਉਂ ਕਰੀਦਾ।
ਓ ਸਤਿਗੁਰ ਉੱਤੇ ਵਾਰ ਸੀ ਉਸ ਤਿੰਨ ਚਲਾਏ। ਸਤਿਗੁਰ ਉੱਤੇ ਵਾਰ ਸੀ ਉਸ ਤਿੰਨ ਚਲਾਏ। ਓ ਤਿੰਨੇ ਵਾਰੀ ਸਤਿਗੁਰਾਂ ਦਾ ਢਾਲ ਬਚਾਏ। ਤਿੰਨੇ ਵਾਰੀ ਸਤਿਗੁਰਾਂ ਦਾ ਢਾਲ ਬਚਾਏ। ਓ ਤਰਲਾ ਪਾ ਕੇ ਆਖਿਆ ਖੰਡੇ ਤਲਹਾਏ। ਤਰਲਾ ਪਾ ਕੇ ਆਖਿਆ ਖੰਡੇ ਤਰਹਾਏ, ਮੈਨੂੰ ਮਾਰੋ ਸਤਿਗੁਰ ਸੂਤ ਕੇ ਵੈਰੀ ਨਾ ਜਾਏ। ਮੈਨੂੰ ਮਾਰੋ ਸਤਿਗੁਰ ਸੂਤ ਕੇ ਵੈਰੀ ਨਾ ਜਾਏ। ਓ ਸਤਿਗੁਰ ਵਾਲੇ ਆਕਾਸ਼ ਦੇ ਦੋ ਹੱਥ ਉਠਾਏ। ਸਤਿਗੁਰੇ ਵਾਲੇ ਆਕਾਸ਼ ਦੇ ਦੋ ਹੱਥ ਉਠਾਏ। ਓ ਮਾਰਿਆ ਖੰਡਾ ਜੋਸ਼ ਨਾ ਅਕਾਲ ਜਾਏ।